ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 104 ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 105 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਾਏ ਠਗੋਰੀ ਆਪ ਭੁਲਾਇਓ। ਗੁਰੂ ਜੀ ਫਰਮਾਨ ਕਰਦੇ ਹਨ ਕਿ ਜੀਵਾਂ ਦੇ ਕੁਝ ਵੀ ਬਸ ਨਹੀਂ, ਪਰਮਾਤਮਾ ਆਪ ਹੀ ਮਾਇਆ ਦੇ ਮੋਹ ਦੀ ਠੱਗ ਬੂਟੀ ਖਵਾ ਕੇ ਜੀਵ ਨੂੰ ਕੁਰਾਹੇ ਪਾ ਦਿੰਦਾ ਹੈ। ਨਾਨਕ ਕਿਰਤ ਨ ਜਾਏ ਮਿਟਾਇਓ। ਹੇ ਨਾਨਕ, ਜਨਮਾਂ ਜਨਮਾਂਤਰਾਂ ਦੇ ਕੀਤੇ ਕਰਮਾਂ ਦੇ ਸੰਸਕਾਰਾਂ ਦਾ ਇਕੱਠ ਮਿਟਾਇਆ ਨਹੀਂ ਜਾ ਸਕਦਾ। ਪਸ ਪੰਖੀ ਭੂਤ ਅਰ ਪ੍ਰੇਤਾ, ਜੀਵ ਪਸ਼ੂ ਪੰਛੀ ਭੂਤ ਪ੍ਰੇਤ ਆਦਿਕ ਬਹੁ ਬਿਧ ਜੋਨੀ ਫਿਰਤ ਨੇਤਾ। ਅਨੇਕਾਂ ਜੂਨਾਂ ਵਿੱਚ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਜੀਵ ਭਟਕਦਾ ਫਿਰਦਾ ਹੈ। ਪਸ਼ੂਆਂ ਦੀ ਜੂਨ, ਪੰਛੀਆਂ ਦੀ ਜੂਨ, ਪ੍ਰੇਤਾਂ ਦੀ ਜੂਨ ਉਹ ਮਨਮੁਖ ਮਨੁੱਖ ਕੱਟਦਾ ਹੈ ਜਿਹੜਾ ਨਾਮ ਨਹੀਂ ਜਪਦਾ। ਜਹ ਜਾਨੋ ਤੈ ਰਹਿਨ ਨ ਪਾਵੈ। ਜਿਸ ਅਸਲ ਟਿਕਾਣੇ ਤੇ ਜਾਣਾ ਹੈ ਉੱਥੇ ਟਿਕ ਨਹੀਂ ਸਕਦਾ। ਥਾਨ ਬਿਹੂਨ ਉਠ ਉਠ ਫਿਰ ਧਾਵੈ। ਨਿਥਾਵਾਂ ਹੋ ਕੇ ਮੁੜ ਮੁੜ ਉੱਠ ਕੇ ਹੋਰ ਹੋਰ ਜੂਨਾਂ ਵਿੱਚ ਭਟਕਦਾ ਹੈ। ਨਾਮ ਜਪ ਕੇ ਪਰਮਾਤਮਾ ਦੀ ਜੋਤ ਵਿੱਚ ਜੋਤ ਲੀਨ ਕਰਨੀ ਸੀ, ਪਰ ਨਾਮ ਤੋਂ ਖੁੰਝੇ ਹੋਏ ਨੇ, ਫਿਰ ਮੁੜ ਕੇ ਜੂਨਾਂ ਦੇ ਗੇੜ ਵਿੱਚ ਹੀ 84 ਕੱਟਣ ਦਾ ਮਨ ਬਣਾ ਲਿਆ, ਕਿਉਂਕਿ ਨਾਮ ਨਾ ਜਪਿਆ ਇਸ ਮਨ ਦੇ ਨਾਲ। ਫਿਰ ਉਹ ਮਨ 84 ਦੇ ਚੱਕਰਾਂ ਵਿੱਚ ਹੀ ਪੈ ਗਿਆ। ਮਨ ਤਨ ਬਾਸਨਾ ਬਹੁਤ ਬਿਸਥਾਰਾ। ਮਾਇਆ ਦੇ ਮੋਹ ਦੇ ਕਾਰਨ ਮਨੁੱਖ ਦੇ ਮਨ ਵਿੱਚ, ਤਨ ਵਿੱਚ ਅਨੇਕਾਂ ਵਾਸ਼ਨਾ ਦਾ ਖਿਲਾਰਾ ਖਿਲਰਿਆ ਰਹਿੰਦਾ ਹੈ। ਅਹਮੇਵ ਮੂਠੋ ਬੇਚਾਰਾ। ਹਉਮੈ ਇਸ ਵਿਚਾਰੇ ਦੇ ਆਤਮਿਕ ਜੀਵਨ ਨੂੰ ਲੁੱਟ ਲੈਂਦੀ ਹੈ। ਅਨਕ ਦੋਖ ਅਰ ਬਹੁਤ ਸਜਾਈ। ਇਸ ਦੇ ਅੰਦਰ ਐਬ ਪੈਦਾ ਹੋ ਜਾਂਦੇ ਹਨ ਅਤੇ ਉਹਨਾਂ ਦੀ ਸਜ਼ਾ ਵੀ ਬਹੁਤ ਮਿਲਦੀ ਹੈ। ਤਾ ਕੀ ਕੀਮਤ ਕਹਿਣ ਨ ਜਾਈ। ਉਸ ਤੋਂ ਬਚਣ ਲਈ ਦੁਨਿਆਵੀ ਪਦਾਰਥਾਂ ਵਾਲੀ ਕੋਈ ਕੀਮਤ ਦੱਸੀ ਨਹੀਂ ਜਾ ਸਕਦੀ। ਕਿਸੇ ਵੀ ਕੀਮਤ ਨਾਲ ਇਸ ਸਜ਼ਾ ਤੋਂ ਖਲਾਸੀ ਨਹੀਂ ਹੋ ਸਕਦੀ। ਪ੍ਰਭ ਬਿਸਰਤ ਨਰਕ ਮਹਿ ਪਾਇਆ। ਪਰਮਾਤਮਾ ਦਾ ਨਾਮ ਭੁੱਲਣ ਕਰਕੇ ਜੀਵ ਨਰਕ ਵਿੱਚ ਸੁੱਟਿਆ ਜਾਂਦਾ ਹੈ। ਤਹ ਮਾਤ ਨ ਬੰਧ ਨ ਮੀਤ ਨ ਜਾਇਆ।
ਉਸ ਨਰਕ ਵਿੱਚ ਜਿੱਥੇ ਜੀਵ ਨੂੰ ਸੁੱਟਿਆ ਜਾਂਦਾ ਹੈ, ਉੱਥੇ ਨਾ ਮਾਂ, ਨਾ ਕੋਈ ਸੰਬੰਧੀ, ਨਾ ਕੋਈ ਮਿੱਤਰ, ਨਾ ਹੀ ਇਸਤਰੀ ਕੋਈ ਵੀ ਸਹਾਇਤਾ ਨਹੀਂ ਕਰ ਸਕਦਾ। ਜਿਸ ਕੋ ਹੋਤ ਕਿਰਪਾਲ ਸੁਆਮੀ, ਜਿਸ ਮਨੁੱਖ ਉੱਤੇ ਮਾਲਕ ਪ੍ਰਭੂ ਦਇਆਵਾਨ ਹੁੰਦਾ ਹੈ, ਸੋ ਜਨ ਨਾਨਕ ਪਾਰ ਗਰਾਮੀ। ਹੇ ਨਾਨਕ, ਉਹ ਮਨੁੱਖ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਜੋਗਾ ਹੁੰਦਾ ਹੈ। ਭਰਮਤ ਭਰਮਤ ਪ੍ਰਭ ਸਰਨੀ ਆਇਆ। ਜੀਵ ਭਟਕ ਭਟਕ ਕੇ ਆਖਰ ਉਸ ਪਰਮਾਤਮਾ ਦੀ ਸ਼ਰਨ ਆਉਂਦਾ ਹੈ। ਦੀਨਾ ਨਾਥ ਜਗਤ ਪਿਤ ਮਾਇਆ। ਜੋ ਪ੍ਰਭੂ ਦੀਨਾਂ ਦਾ ਨਾਥ ਹੈ, ਜਗਤ ਦਾ ਮਾਂ ਪਿਓ ਹੈ, ਦਇਆ ਦਾ ਘਰ ਹੈ, ਜੀਵਾਂ ਦੇ ਦੁੱਖ ਦਰਦ ਦੂਰ ਕਰਨ ਵਾਲਾ ਹੈ। ਪ੍ਰਭ ਦਿਆਲ ਦੁੱਖ ਦਰਦ ਬਿਦਾਰਣ। ਉਸ ਜੀਵ ਨੂੰ ਉਹ ਪਰਮਾਤਮਾ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ, ਉਸ ਦੇ ਸਾਰੇ ਦੁੱਖ ਕੱਟ ਦਿੰਦਾ ਹੈ। ਜਿਸ ਭਾਵੈ ਤਿਸ ਹੀ ਨਿਸਤਾਰਨ। ਜਿਹੜਾ ਜੀਵ ਉਸ ਪ੍ਰਭੂ ਨੂੰ ਚੰਗਾ ਲੱਗ ਪੈਂਦਾ ਹੈ, ਉਸ ਦਾ ਪਾਰ ਉਤਾਰਾ ਹੋ ਜਾਂਦਾ ਹੈ। ਚੰਗਾ ਕਿਵੇਂ ਲੱਗਣਾ ਹੈ ਪਰਮਾਤਮਾ ਨੂੰ? ਪਰਮਾਤਮਾ ਦੀ ਬਣਾਈ ਹੋਈ ਸਾਰੀ ਸ੍ਰਿਸ਼ਟੀ, ਸਾਰੀ ਕਾਇਨਾਤ ਉਸ ਨੂੰ ਬੜੀ ਚੰਗੀ ਲੱਗਦੀ ਹੈ, ਪਰ ਉਹ ਨਹੀਂ ਚੰਗੇ ਲੱਗਦੇ ਜਿਹੜੇ ਮਨਮੁਖ ਹਨ, ਜਿਹੜੇ ਆਪਣੇ ਮਨ ਦੇ ਪਿੱਛੇ ਤੁਰਦੇ ਹਨ, ਲੋਕਾਂ ਦਾ ਹੱਕ ਮਾਰਦੇ ਹਨ, ਲੋਕਾਂ ਨੂੰ ਗਾਲ ਗਲੋਚ ਵੀ ਕੱਢਦੇ ਹਨ, ਜਿਨ੍ਹਾਂ ਨੂੰ ਬੋਲਣ ਦੀ ਵੀ ਅਕਲ ਨਹੀਂ ਹੁੰਦੀ। ਨਾਨਕ ਫਿੱਕਾ ਬੋਲੀਐ ਤਨ ਮਨ ਫਿੱਕਾ ਹੋਏ। ਤੇ ਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਹਨ ਕਿ ਇਹੋ ਜਿਹੇ ਮੂਰਖਾਂ ਨਾਲ ਨਹੀਂ ਲੁੱਝਣਾ ਚਾਹੀਦਾ, ਜਿਨ੍ਹਾਂ ਨੂੰ ਚੰਗਾ ਰਹਿਣ ਸਹਿਣ ਨਹੀਂ ਆਉਂਦਾ, ਉਹਨਾਂ ਤੋਂ ਦੂਰ ਹੋ ਜਾਓ। ਜਿੰਨੀ ਜਲਦੀ ਦੂਰ ਹੋ ਜਾਓਗੇ ਮੂਰਖਾਂ ਤੋਂ, ਉਨਾ ਹੀ ਤੁਹਾਡਾ ਭਲਾ ਹੋਏਗਾ। ਜਿਸ ਭਾਵੈ ਤਿਸ ਹੀ ਨਿਸਤਾਰਨ। ਜਿਹੜਾ ਜੀਵ ਉਸ ਪ੍ਰਭੂ ਨੂੰ ਚੰਗਾ ਲੱਗਦਾ ਹੈ, ਉਸ ਨੂੰ ਉਹ ਪਰਮਾਤਮਾ ਪਾਰ ਲੰਘਾ ਦਿੰਦਾ ਹੈ। ਅੰਧ ਕੂਪ ਤੇ ਕਾਢਣ ਹਾਰਾ। ਸੰਸਾਰ ਰੂਪ ਅੰਨ੍ਹੇ ਖੂਹ ਵਿੱਚੋਂ ਪ੍ਰਭੂ ਪਰਮਾਤਮਾ ਜੀਵ ਨੂੰ ਕੱਢਣ ਦੇ ਸਮਰੱਥ ਹੈ। ਪ੍ਰੇਮ ਭਗਤ ਹੋਵਤ ਨਿਸਤਾਰਾ। ਪ੍ਰਭੂ ਦੀ ਪਿਆਰ ਭਰੀ ਭਗਤੀ ਨਾਲ ਜੀਵ ਦਾ ਪਾਰ ਉਤਾਰਾ ਹੋ ਜਾਂਦਾ ਹੈ। ਸਾਧ ਰੂਪ ਆਪਣਾ ਤਨ ਧਾਰਿਆ। ਪਰਮਾਤਮਾ ਨੇ ਗੁਰੂ ਰੂਪ ਆਪਣਾ ਸਰੀਰ ਆਪ ਹੀ ਸਦਾ ਧਾਰਨ ਕੀਤਾ ਹੈ। ਮਹਾ ਅਗਨ ਤੇ ਆਪ ਉਬਾਰਿਆ।
ਤੇ ਜੀਵਾਂ ਨੂੰ ਮਾਇਆ ਦੀ ਵੱਡੀ ਅੱਗ ਤੋਂ ਆਪ ਹੀ ਸਦਾ ਬਚਾਇਆ ਹੈ ਪਰਮਾਤਮਾ ਨੇ। ਜਪ ਤਪ ਸੰਜਮ ਇਸ ਤੇ ਕਿਛ ਨਾਹੀ। ਨਹੀਂ ਤਾਂ ਇਸ ਜੀਵ ਪਾਸੋਂ ਜਪ ਤਪ, ਨਾਮ ਦੀ ਕਮਾਈ ਤੇ ਸੰਜਮ, ਸੁੱਧ ਆਚਰਣ ਦੀ ਮਿਹਨਤ ਕੁਝ ਵੀ ਨਹੀਂ ਸੀ ਹੋ ਸਕਦੀ। ਜੋ ਕੁਛ ਪਰਮਾਤਮਾ ਕਰਦਾ ਹੈ, ਪਰਮਾਤਮਾ ਜੀਵਾਂ ਪਾਸੋਂ ਕਰਾਂਦਾ ਹੈ, ਜੀਵ ਦੇ ਆਪਣੇ ਵੱਸ ਕੋਈ ਗੱਲ ਨਹੀਂ ਹੈ। ਆਦਿ ਅੰਤ ਪ੍ਰਭ ਅਗੰਮ ਅਗਾਹੀ। ਹੇ ਪ੍ਰਭੂ ਪਰਮਾਤਮਾ, ਜਗਤ ਦੇ ਸ਼ੁਰੂ ਤੋਂ ਅੰਤ ਤੱਕ ਤੂੰ ਹੀ ਕਾਇਮ ਰਹਿਣ ਵਾਲਾ ਹੈ, ਤੂੰ ਹੀ ਅਪਹੁੰਚ ਹੈ, ਤੂੰ ਹੀ ਅਥਾਹ ਹੈ। ਨਾਮ ਦੇਹ ਮੰਗੈ ਦਾਸ ਤੇਰਾ। ਤੇਰਾ ਦਾਸ ਤੇਰੇ ਦਰ ਤੋਂ ਤੇਰਾ ਨਾਮ ਮੰਗਦਾ ਹੈ, ਹਮੇਸ਼ਾ ਨਾਮ ਮੰਗਦਾ ਹੈ ਤੇਰਾ ਦਾਸ ਤੇਰੇ ਦਰ ਤੋਂ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਜਿਸ ਤਰ੍ਹਾਂ ਗੁਰੂ ਸਾਹਿਬਾਨਾਂ ਨੇ ਨਾਮ ਦੀ ਦਾਤ ਮੰਗੀ ਹੈ ਨਾ, ਤੇ ਪਿਆਰਿਓ ਆਪਾਂ ਵੀ ਉਸ ਪਰਮਾਤਮਾ ਪਾਸੋਂ ਗੁਰੂ ਦੀ ਸ਼ਰਨ ਪੈ ਕੇ ਨਾਮ ਦੀ ਦਾਤ ਮੰਗੀਏ। ਹਰ ਜੀਵਨ ਪਦ ਨਾਨਕ ਪ੍ਰਭ ਮੇਰਾ। ਹੇ ਨਾਨਕ, ਮੇਰਾ ਹਰੀ ਪ੍ਰਭੂ ਆਤਮਿਕ ਜੀਵਨ ਦਾ ਦਰਜਾ ਦੇਣ ਵਾਲਾ ਹੈ। ਮਾਰੂ ਮਹੱਲਾ ਪੰਜਵਾਂ। ਰਾਗ ਮਾਰੂ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ। ਕਤ ਕੋ ਡਹਿਕਾਵੋ ਲੋਗਾ ਮੋਹਨ ਦੀਨ ਕਿਰਪਾਈ। ਹੇ ਲੋਕੋ, ਤੁਸੀਂ ਕਿਉਂ ਆਪਣੇ ਮਨ ਨੂੰ ਡੁਲਾਉਂਦੇ ਹੋ? ਸੋਹਣਾ ਪ੍ਰਭੂ ਪਰਮਾਤਮਾ ਗਰੀਬਾਂ ਉੱਤੇ ਦਇਆ ਕਰਨ ਵਾਲਾ ਹੈ। ਐਸੀ ਜਾਨ ਪਾਈ। ਮੈਂ ਤਾਂ ਇਉਂ ਸਮਝ ਲਿਆ ਹੈ ਕਿ ਉਹ ਪਰਮਾਤਮਾ ਹੀ ਗਰੀਬਾਂ ਦਾ ਰਾਖਾ ਹੈ ਤੇ ਉਹਨਾਂ ਤੇ ਦਇਆ ਕਰਨ ਵਾਲਾ ਹੈ। ਸਰਣ ਸੂਰੋ ਗੁਰ ਦਾਤਾ ਰਾਖੈ ਆਪ ਵਡਾਈ ਰਹਾਉ। ਕਿ ਪਰਮਾਤਮਾ ਸਭ ਤੋਂ ਵੱਡਾ ਦਾਤਾ ਹੈ, ਦਾਤਾਂ ਦੇਣ ਵਾਲਾ, ਸਰਨ ਪਿਆਂ ਦੀ ਮਦਦ ਕਰਨ ਵਾਲਾ ਸੂਰਮਾ ਹੈ। ਆਪਣੇ ਸੇਵਕ ਦੀ ਆਪ ਲਾਜ ਰੱਖਦਾ ਹੈ ਪਰਮਾਤਮਾ। ਰਹਾਉ। ਭਗਤਾਂ ਕਾ ਆਗਿਆਕਾਰੀ ਸਦਾ ਸਦਾ ਸੁਖਦਾਈ। ਹੇ ਲੋਕੋ, ਪਰਮਾਤਮਾ ਆਪਣੇ ਭਗਤਾਂ ਦੀ ਰਜੋਈ ਮੰਨਣ ਵਾਲਾ ਹੈ ਅਤੇ ਉਹਨਾਂ ਨੂੰ ਸਦਾ ਹੀ ਸੁੱਖ ਦੇਣ ਵਾਲਾ ਹੈ। ਆਪਣੇ ਕੋ ਕਿਰਪਾ ਕਰਿਓ ਇਕ ਨਾਮ ਧਿਆਈ। ਹੇ ਪ੍ਰਭੂ, ਮੈਂ ਨਾਨਕ ਤੇਰੇ ਦਰ ਦਾ ਸੇਵਕ ਹਾਂ, ਆਪਣੇ ਇਸ ਸੇਵਕ ਉੱਤੇ ਮਿਹਰ ਕਰਨੀ, ਮੈਂ ਤੇਰਾ ਸੇਵਕ ਤੇਰਾ ਨਾਮ ਸਦਾ ਹੀ ਸਿਮਰਦਾ ਰਹਾਂ। ਨਾਨਕ ਦੀਨ ਨਾਮ ਮੰਗੈ ਦੁਤੀਆ ਭਰਮ ਚੁਕਾਈ। ਹੇ ਪ੍ਰਭੂ ਪਰਮਾਤਮਾ, ਕਿਸੇ ਹੋਰ ਦੂਜੇ ਨੂੰ ਤੇਰੇ ਵਰਗਾ ਸਮਝਣ ਦਾ ਭੁਲੇਖਾ ਦੂਰ ਕਰਕੇ ਗਰੀਬ ਨਾਨਕ ਤੇਰੇ ਦਰ ਤੋਂ ਤੇਰਾ ਨਾਮ ਮੰਗਦਾ ਹੈ। ਪੰਜਵੇਂ ਪਾਤਸ਼ਾਹ ਆਪ ਨਰਾਇਣ ਕਲਾਂ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਪਰਮਾਤਮਾ ਪਾਰ ਬ੍ਰਹਮ ਦਾ ਰੂਪ ਆਪਣੇ ਆਪ ਨੂੰ ਗਰੀਬ ਤੇ ਨਿਮਾਣਾ ਦੱਸਦੇ ਹਨ, ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਣ ਵਾਸਤੇ। ਮਾਰੂ ਮਹੱਲਾ ਪੰਜਵਾਂ। ਮੇਰਾ ਠਾਕੁਰ ਅਤਿ ਭਾਰਾ। ਮੇਰਾ ਮਾਲਕ ਪ੍ਰਭੂ ਬਹੁਤ ਤਾਕਤਾਂ ਦਾ ਮਾਲਕ ਹੈ। ਮੋਹਿ ਸੇਵਕ ਬੇਚਾਰਾ। ਮੈਂ ਤਾਂ ਉਸ ਦੇ ਦਰ ਤੇ ਇੱਕ ਨਿਮਾਣਾ ਸੇਵਕ ਹਾਂ। ਮੋਹਨ ਲਾਲ ਮੇਰਾ ਪ੍ਰੀਤਮ ਮਨ ਪ੍ਰਾਨਾ। ਹੇ ਮੇਰੇ ਮਨ ਦੇ ਪਿਆਰੇ, ਹੇ ਮੇਰੀ ਜਿੰਦ ਦੇ ਪਿਆਰੇ, ਤੂੰ ਮੇਰਾ ਸੋਹਣਾ ਪਿਆਰਾ ਪ੍ਰਭੂ ਹੈ। ਮੋ ਕੋ ਦੇਹੋ ਦਾਨਾ ਰਹਾਉ। ਮੈਨੂੰ ਆਪਣੇ ਨਾਮ ਦਾ ਦਾਨ ਬਖਸ਼ ਪਰਮਾਤਮਾ। ਰਹਾਉ। ਸਗਲੇ ਮੈਂ ਦੇਖੇ ਜੋਈ। ਹੋਰ ਸਾਰੇ ਆਸਰੇ ਖੋਜ ਕੇ ਵੇਖ ਲਏ ਹਨ। ਬੀਜੋ ਅਵਰ ਨਾ ਕੋਈ। ਮੈਨੂੰ ਕੋਈ ਹੋਰ ਦੂਜਾ ਉਸ ਪ੍ਰਭੂ ਦੇ ਬਰਾਬਰ ਦਾ ਨਹੀਂ ਦਿਸਦਾ ਹੈ। ਜੀਅਨ ਪ੍ਰਿਤਪਾਲ ਸਮਾਹੈ। ਪਰਮਾਤਮਾ ਸਾਰੇ ਜੀਵਾਂ ਨੂੰ ਪਾਲਦਾ ਹੈ, ਸਭ ਨੂੰ ਰੋਜੀ ਅਪੜਾਉਂਦਾ ਹੈ। ਹੈ ਹੋਸੀ ਆਹੇ। ਉਹ ਹੁਣ ਵੀ ਹੈ, ਅਗਾਂਹ ਨੂੰ ਵੀ ਕਾਇਮ ਰਹੇਗਾ, ਪਹਿਲਾਂ ਵੀ ਸੀ। ਜਦੋਂ ਅਸੀਂ ਹੈਗੇ ਹਾਂ ਹੁਣ ਤੇ ਹੈ ਹੀ ਹੈ ਪਰਮਾਤਮਾ, ਜਦੋਂ ਅਸੀਂ ਨਹੀਂ ਰਹਿਣਾ ਉਦੋਂ ਵੀ ਪਰਮਾਤਮਾ ਨੇ ਰਹਿਣਾ ਹੈ, ਤੇ ਜਦੋਂ ਅਸੀਂ ਨਹੀਂ ਸੀ ਪਹਿਲਾਂ ਉਦੋਂ ਵੀ ਪਰਮਾਤਮਾ ਸੀ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ, ਹਰ ਸ਼ੈ ਨੇ ਆਖਰ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਨਾਂ ਬੰਦਿਆ, ਪਰਮਾਤਮਾ ਸਦਾ ਰਵੇਗਾ। ਦਇਆ ਮੋਹਿ ਕੀਜੈ ਦੇਵਾ। ਹੇ ਦੇਵ ਪਰਮਾਤਮਾ ਮੇਰੇ ਉੱਤੇ ਦਇਆ ਕਰ। ਨਾਨਕ ਲਾਗੋ ਸੇਵਾ। ਨਾਨਕ ਤੇਰੀ ਸੇਵਾ ਭਗਤੀ ਵਿੱਚ ਲੱਗਾ ਰਹੇ। ਪਰਮਾਤਮਾ ਦੀ ਕੀ ਸੇਵਾ ਹੈ? ਪਰਮਾਤਮਾ ਦੀ ਇਹੀ ਸੇਵਾ ਹੈ ਕਿ ਉਹਦੀ ਭਗਤੀ ਕਰਨੀ, ਉਹਦੇ ਹੁਕਮ ਦੇ ਅੰਦਰ ਚੱਲਣਾ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਤੇ ਕਿਸੇ ਨਾਲ ਬੇਈਮਾਨੀ, ਠੱਗੀ, ਧੋਖਾ ਨਾ ਕਰਨਾ। ਪਰਮਾਤਮਾ ਦੀ ਇਹੀ ਸੇਵਾ ਹੈ। ਮਾਰੂ ਮਹੱਲਾ ਪੰਜਵਾਂ। ਪਤਿਤ ਉਧਾਰਨ ਤਾਰਨ ਬਲ ਬਲ ਬਲੇ ਬਲ ਜਾਈਐ। ਪੰਜਵੇਂ ਪਾਤਸ਼ਾਹ ਫਰਮਾਨ ਕਰਦੇ ਹਨ ਰਾਗ ਮਾਰੂ ਵਿੱਚ, ਵਿਕਾਰੀਆਂ ਨੂੰ ਬਚਾਉਣ ਵਾਲੇ ਅਤੇ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲੇ ਪਰਮਾਤਮਾ ਤੋਂ ਸਦਾ ਹੀ ਕੁਰਬਾਨ ਜਾਣਾ ਚਾਹੀਦਾ ਹੈ। ਐਸਾ ਕੋਈ ਭੇਟੈ ਸੰਤ।
ਜਿਤ ਹਰ ਹਰੇ ਹਰ ਧਿਆਈਐ। ਹਰ ਵੇਲੇ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਕੋਈ ਅਜਿਹਾ ਸੰਤ ਮਿਲ ਪਏ ਜਿਸ ਦੀ ਰਾਹੀਂ ਸਦਾ ਹੀ ਪਰਮਾਤਮਾ ਦਾ ਸਿਮਰਨ ਕੀਤਾ ਜਾ ਸਕੇ। ਮੋ ਕੋ ਕੋਇ ਨ ਜਾਣਤ ਕਹੀਅਤ ਦਾਸ ਤੁਮਾਰਾ। ਹੇ ਪ੍ਰਭੂ ਪਰਮਾਤਮਾ, ਮੈਨੂੰ ਤਾਂ ਕੋਈ ਨਹੀਂ ਜਾਣਦਾ, ਪਰ ਮੈਂ ਤੇਰਾ ਦਾਸ ਅਖਵਾਉਂਦਾ ਹਾਂ। ਏਹਾ ਓਟ ਆਧਾਰਾ ਰਹਾਉ। ਮੈਨੂੰ ਇਹੀ ਸਹਾਰਾ ਹੈ, ਮੈਨੂੰ ਇਹੀ ਆਸਰਾ ਹੈ ਕਿ ਤੂੰ ਆਪਣੇ ਦਾਸ ਦੀ ਲਾਜ ਰੱਖੇਗਾ। ਰਹਾਉ। ਸਰਬ ਧਾਰਨ ਪ੍ਰਿਤਪਾਰਨ ਇਕ ਬਿਨੋ ਦੀਨਾ। ਹੇ ਸਾਰੇ ਜੀਵਾਂ ਨੂੰ ਸਹਾਰਾ ਦੇਣ ਵਾਲੇ, ਹੇ ਸਭਨਾਂ ਨੂੰ ਪਾਲਣ ਵਾਲੇ ਪਰਮਾਤਮਾ, ਮੈਂ ਨਿਮਾਣਾ ਇੱਕ ਬੇਨਤੀ ਕਰਦਾ ਹਾਂ। ਤੁਮਰੀ ਬਿਧ ਤੁਮ ਹੀ ਜਾਣੋ, ਤੁਮ ਜਲ ਹਮ ਮੀਨਾ। ਕਿ ਤੂੰ ਪਾਣੀ ਹੋਵੇਂ ਤੇ ਮੈਂ ਤੇਰੀ ਮੱਛੀ ਬਣਿਆ ਰਹਾਂ, ਪਰ ਇਹ ਕਿਵੇਂ ਹੋ ਸਕੇ? ਇਹ ਜੁਗਤ ਤੂੰ ਆਪ ਹੀ ਜਾਣਦਾ ਹੈ। ਪੂਰਨ ਬਿਸਥੀਰਨ ਸੁਆਮੀ ਆਹੇ ਆਇਓ ਪਾਛੈ। ਹੇ ਸਰਬ ਵਿਆਪਕ, ਹੇ ਸਾਰੇ ਪਸਾਰੇ ਦੇ ਮਾਲਕ ਪਰਮਾਤਮਾ ਅਕਾਲ ਪੁਰਖ ਜੀਓ, ਮੈਂ ਤੇਰੀ ਸ਼ਰਨ ਆ ਪਿਆ ਹਾਂ। ਸਗਲੋ ਭੂ ਮੰਡਲ ਖੰਡਲ ਪ੍ਰਭ ਤੁਮ ਹੀ ਆਛੈ। ਇਹ ਸਾਰਾ ਆਕਾਰ, ਧਰਤੀ, ਧਰਤੀਆਂ ਦੇ ਚੱਕਰ, ਧਰਤੀ ਦੇ ਹਿੱਸੇ, ਇਹ ਸਭ ਕੁਝ ਤੂੰ ਆਪ ਹੀ ਹੈ। ਤੂੰ ਆਪਣੇ ਆਪ ਤੋਂ ਪੈਦਾ ਕੀਤੇ ਹੋਏ ਹਨ। ਅਟਲ ਅਖਾਇਓ ਦੇਵਾ ਮੋਹਨ ਲਖ ਅਪਾਰਾ। ਅਟਲ ਅਖਿਓ ਦੇਵਾ ਮੋਹਨ ਅਲਖ ਅਪਾਰਾ। ਹੇ ਸਦਾ ਕਾਇਮ ਰਹਿਣ ਵਾਲੇ, ਹੇ ਅਬਿਨਾਸੀ, ਹੇ ਪ੍ਰਕਾਸ਼ ਰੂਪ, ਹੇ ਸੋਹਣੇ ਸਰੂਪ ਵਾਲੇ, ਹੇ ਅਲਖ, ਹੇ ਬੇਅੰਤ, ਦਾਨ ਪਾਵੋ ਸੰਤਾਂ ਸੰਗ, ਨਾਨਕ ਰੇਨ ਦਸਾਰਾ। ਤੇਰੇ ਸੰਤਾਂ ਦੀ ਸੰਗਤ ਅਤੇ ਦਾਸਾਂ ਦੀ ਚਰਨ ਧੂੜ ਮਿਹਰ ਕਰ ਮੈਨੂੰ ਨਾਨਕ ਨੂੰ, ਮੈਂ ਇਹ ਖੈਰ ਪ੍ਰਾਪਤ ਕਰ ਸਕਾਂ ਕਿ ਤੇਰੇ ਸੰਤ ਜਨਾਂ ਦੀ ਧੂੜ ਬਣ ਸਕਾਂ। ਪੰਜਵੇਂ ਨਾਨਕ, ਪੰਜਵੇਂ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੰਜਵੇਂ ਸਿੱਖ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਇਸ ਬਾਣੀ ਵਿੱਚ ਰਾਗ ਮਾਰੂ ਵਿੱਚ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਹਨ ਕਿ ਮੈਂ ਨਿਮਾਣਾ ਨਿਤਾਣਾ ਹਾਂ। ਆਪ ਤੇ ਪਰਮਾਤਮਾ ਦੀ ਜੋਤ ਸਨ, ਪਰਮਾਤਮਾ ਖੁਦ ਪਾਰ ਬ੍ਰਹਮ ਸਨ ਅਰਜਨ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਅਰਜਨ ਪਾਤਸ਼ਾਹ ਮਹਾਰਾਜ। ਤੇ ਆਪਾਂ ਨੂੰ, ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਣ ਵਾਸਤੇ ਨਿਮਾਣੇ ਨਿਤਾਣੇ ਆਪਣੀ ਬਾਣੀ ਵਿੱਚ ਆਪ ਹੀ ਕਹਿ ਰਹੇ ਹਨ। ਅਟਲ ਅਖਿਓ ਦੇਵਾ ਮੋਹਨ ਲਖ ਪਾਰਾ। ਦਾਨ ਪਾਉ ਸੰਤਾਂ ਸੰਗ, ਨਾਨਕ ਰੇਨ ਦਾਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1005 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1006 ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।